ਚੇਅਰਮੈਨ ਸਾਹਿਬ, ਜਿਹੜੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਗੁਰਪੁਰਬ ਮਨਾ ਰਹੀਆਂ ਆ ਤੇ ਜਿਹੜੇ ਉਹ ਪ੍ਰਚਾਰਕ ਸੱਦਦੇ ਆ ਜਾਂ ਕੀਰਤਨੀ ਜਥੇ ਸੱਦਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਸਮੇਂ ਵਿੱਚ ਬਹੁਤ ਸਾਰੇ ਪ੍ਰਚਾਰਕ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਿਰਾਦਰ ਕਰ ਜਾਂਦੇ ਆ ਜਾਂ ਭਗਤ ਕਹਿ ਕੇ ਸੰਬੋਧਨ ਕਰਦੇ। ਕੀ ਇਹ ਕਮੇਟੀਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਉਹਨਾਂ ਪ੍ਰਚਾਰਕਾਂ ਨੂੰ ਹੀ ਬੁਲਾਉਣ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਨ ਕਰਦੇ ਆ?
ਬਿਲਕੁਲ ਜੀ, ਜਿਸ ਤਰ੍ਹਾਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ ਕੋਈ ਬਾਹਰੀ ਪ੍ਰਚਾਰਕ ਆ ਕੇ ਜਾਂ ਰਾਗੀ ਢਾਡੀ ਕੀਰਤਨੀ ਜੱਥਾ ਆ ਕੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਨਹੀਂ ਕਹਿੰਦਾ, ਭਗਤ ਕਹਿ ਕੇ ਸੰਬੋਧਿਤ ਕਰਦਾ, ਅਤੇ ਉਹਨਾਂ ਪ੍ਰਬੰਧਕ ਕਮੇਟੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਉਹ
ਸਰ, ਕੀ ਪਰਚਾ ਫਿਰ ਕਮੇਟੀਆਂ 'ਤੇ ਵੀ ਹੋਣਾ ਚਾਹੀਦਾ ਵੀ ਜਿਹੜੇ ਵੀ ਇਹਨਾਂ ਪ੍ਰਚਾਰਕਾਂ ਨੂੰ ਬੁਲਾਉਂਦੇ ਆ, ਜਾਂ ਫਿਰ ਇਕੱਲਾ ਭਗਤ ਕਹਿਣ ਵਾਲੇ 'ਤੇ ਹੋਊਗਾ?
ਬਿਲਕੁਲ ਜੀ, ਹੁਣ ਅੱਗੇ ਤੋਂ ਤੁਹਾਡੀ ਗੱਲ ਨੂੰ ਇਹ ਨੋਟ ਕਰਦੇ ਹਾਂ ਕਿ ਉਹਨਾਂ ਨੂੰ ਵੀ ਇੱਕ ਸੌ ਵੀਹ ਵੀਹ ਦੇ ਵਿੱਚ ਲਿਆ ਕੇ ਫਿੱਟ ਕੀਤਾ ਜਾਵੇ ਤਾਂ ਕਿ ਉਹ ਵੀ ਆਪਣੇ ਆਪ ਨੂੰ ਸੁਧਾਰਨ। ਕਿ ਆਪਾਂ ਤਾਂ ਵਾਰ ਵਾਰ ਇਹੀ ਅਪੀਲ ਕਰਦੇ ਹਾਂ, ਪਿਛਲੀ ਵਾਰੀ ਵੀ ਆਪਾਂ ਕੀਤੀ ਸੀ ਵੀ ਰਾਗੀ ਢਾਡੀ ਕੀਰਤਨੀ ਜੱਥੇ ਉਹੀ ਸੱਦੇ ਜਾਣ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਕਾਰ ਸਹਿਤ ਦਿਲੋਂ ਗੁਰੂ ਕਹਿ ਕੇ ਸੰਬੋਧਿਤ ਕਰਦੇ ਹੋਣ।
ਜਿਵੇਂ ਕਿ ਆਪ ਜੀ ਨੂੰ ਪਤਾ ਕਿ ਜਦੋਂ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਨਜ਼ਦੀਕ ਆਉਂਦਾ ਤੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਜਿਹੜੇ ਪੋਸਟਰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜੇ ਆ ਪ੍ਰਕਾਸ਼ਿਤ ਹੁੰਦੇ ਆ, ਜਾਂ ਸੋਸ਼ਲ ਮੀਡੀਆ 'ਤੇ ਕਾਫੀ ਤਸਵੀਰਾਂ ਆਉਂਦੀਆਂ ਆ ਜਿਹਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ ਦੇ ਨਾਲ ਵੀ ਕਈ ਵਾਰੀ ਛੇੜਛਾੜ ਕੀਤੀ ਜਾਂਦੀ ਆ ਅਤੇ ਜਾਂ ਕਈ ਵਾਰੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਲਿਖ ਕੇ ਪੋਸਟਰ ਜਿਹੜੇ ਆ ਛਪਾਏ ਜਾਂਦੇ ਆ। ਸੋ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਇਹ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਲਿਖਦੇ ਨੇ, ਇਹ ਕੋਝੀਆਂ ਹਰਕਤਾਂ ਕਰਨੇ ਵਾਲੀ ਗੱਲ ਹੈ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ, ਸਾਡੇ ਉਹ ਸਾਡੇ ਟੀਚਰ ਨੇ, ਅਸੀਂ ਉਹਨਾਂ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ ਅਤੇ ਸਾਡੇ ਗੁਰੂ ਨੇ, ਅਸੀਂ ਉਹਨਾਂ ਨੂੰ ਗੁਰੂ ਹੀ ਕਹਿ ਕੇ ਸੰਬੋਧਿਤ ਕਰਾਂਗੇ। ਔਰ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਸਾਰੇ ਸਤਿਗੁਰਾਂ ਛੱਤੀ ਸਤਿਗੁਰਾਂ ਦੀ ਉਹਦੇ ਵਿੱਚ ਬਾਣੀ ਹੈ। ਅਤੇ ਜੇ ਆਪਾਂ ਬਾਕੀ ਗੁਰੂਆਂ ਨੂੰ ਗੁਰੂ ਮੰਨਦੇ ਹਾਂ ਤਾਂ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ, ਸਾਨੂੰ ਉਹਨਾਂ ਨੂੰ ਵੀ ਗੁਰੂ ਕਹਿਣਾ ਚਾਹੀਦਾ। ਅਤੇ ਜਿਹੜੇ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ ਉਹਨਾਂ 'ਤੇ ਆਪਾਂ ਕਈ ਵਾਰੀ ਕੰਟਰੋਵਰਸੀ 'ਚ ਪਰਚੇ ਵੀ ਕਰਵਾਏ ਨੇ ਅਤੇ ਬਾਅਦ 'ਚ ਮਾਫੀਆਂ ਵੀ ਮੰਗਦੇ ਨੇ, ਅਤੇ ਉਹਨਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨਾ ਕਰਨ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਪਹੁੰਚੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ ਸ਼੍ਰੋਮਣੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਵਿਖੇ। ਸਾਡੇ ਨਾਲ ਇਸ ਸਮੇਂ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਚੇਅਰਮੈਨ ਸ਼੍ਰੀਮਾਨ Yash Varna ਜੀ ਹਨ ਔਰ ਉਪ ਪ੍ਰਧਾਨ ਸ਼੍ਰੋਮਣੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਚੱਕ ਹਕੀਮ ਦੇ ਜਿਹੜੇ ਉਪ ਪ੍ਰਧਾਨ ਹਨ। ਸੋ ਸਭ ਤੋਂ ਪਹਿਲਾਂ ਭਾਈ ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
Yash Varna ਸਾਹਿਬ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ, ਤੇ ਚੱਕ ਹਕੀਮ ਵਿਖੇ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਜਿਹੜੀਆਂ ਤਿਆਰੀਆਂ ਕਿਵੇਂ ਚੱਲ ਰਹੀ ਹੈ, ਇਹਦੇ ਬਾਰੇ ਥੋੜ੍ਹੀ ਜਿਹੀ ਵਿਸਤਾਰ ਨਾਲ ਸੰਗਤਾਂ ਨੂੰ ਜਾਣਕਾਰੀ।
ਸਭ ਤੋਂ ਪਹਿਲਾਂ ਕ੍ਰਾਂਤੀਕਾਰੀ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੀਆਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸ਼੍ਰੋਮਣੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਅਤੇ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਲੱਖ ਲੱਖ ਵਧਾਈਆਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜੋ ਛੇ ਸੌ ਅਠਤਾਲੀਵਾਂ ਬਾਰਾਂ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਬੜੀ ਹੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਮਨਾ ਰਹੀਆਂ ਔਰ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਵੀ ਜੋ ਪ੍ਰੋਗਰਾਮ ਨੇ ਉਹ ਦਸ ਫਰਵਰੀ ਨੂੰ ਅਖੰਡ ਪਾਠ ਸਾਹਿਬ ਦੇ ਜੋ ਪਾਠ ਰੱਖੇ ਜਾਣਗੇ ਔਰ ਗਿਆਰਾਂ ਫਰਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦੁਪਹਿਰ ਬਾਰਾਂ ਵਜੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਵਾਪਸ ਮੰਦਿਰ ਵਿਖੇ ਪਰਤੇਗੀ ਔਰ ਬਾਰਾਂ ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸਵੇਰੇ ਦਸ ਵਜੇ, ਸਾਢੇ ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਰਸਮ ਰਸਮ ਹੋਵੇਗੀ ਔਰ ਉਸ ਤੋਂ ਬਾਅਦ ਰਾਗੀ ਢਾਡੀ ਕੀਰਤਨੀ ਜਥਿਆਂ ਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ ਔਰ ਸੰਗਤਾਂ ਦੇ ਨੂੰ ਸਤਿਗੁਰੂ ਰਵੀ ਮਹਾਰਾਜ ਦੀ ਨਾਮ ਬਾਣੀ ਨਾਲ ਜੋੜਿਆ ਜਾਵੇਗਾ।
ਚੇਅਰਮੈਨ ਸਾਹਿਬ, ਜਿਵੇਂ ਕਿ ਆਪ ਜੀ ਨੂੰ ਪਤਾ ਕਿ ਜਦੋਂ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਨਜ਼ਦੀਕ ਆਉਂਦਾ ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਜਿਹੜੇ ਪੋਸਟਰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜੇ ਆ ਪ੍ਰਕਾਸ਼ਿਤ ਹੁੰਦੇ ਆ ਜਾਂ ਸੋਸ਼ਲ ਮੀਡੀਆ ਤੇ ਕਾਫੀ ਤਸਵੀਰਾਂ ਆਉਂਦੀਆਂ ਆ, ਜਿਹਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ ਦੇ ਨਾਲ ਵੀ ਕਈ ਵਾਰੀ ਛੇੜਛਾੜ ਕੀਤੀ ਜਾਂਦੀ ਆ ਅਤੇ ਜਾਂ ਕਈ ਵਾਰੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਲਿਖ ਕੇ ਪੋਸਟਰ ਜਿਹੜੇ ਆ ਛਪਾਏ ਜਾਂਦੇ ਆ। ਸੋ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਾਨੂੰ ਅਧਿਆਤਮਕ ਅਤੇ ਕ੍ਰਾਂਤੀਕਾਰੀ ਵਿਚਾਰਧਾਰਾ ਨਾਲ ਜੋੜਦੀ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਔਰ ਗੁਰੂ ਰਵਿਦਾਸ ਮਹਾਰਾਜ ਦੀ ਜੋ ਕ੍ਰਾਂਤੀਕਾਰੀ ਬਾਣੀ ਹੈ, ਸਾਰਾ ਜੱਗ ਜਾਣਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਤੇ ਗੁਰੂ ਕਬੀਰ ਮਹਾਰਾਜ ਜੀ ਨੇ ਸਮੇਂ ਦੇ ਮਨੂਵਾਦੀ ਬ੍ਰਾਹਮਣਵਾਦ ਦੇ ਨਾਲ ਟੱਕਰ ਲਈ। ਸਤਿਗੁਰੂ ਰਵਿਦਾਸ ਮਹਾਰਾਜ ਦੀ ਸੇਧ ਤੋਂ ਹੀ ਸਾਨੂੰ ਸਾਂਝੀਵਾਲਤਾ ਦਾ, ਬੇਗਮਪੁਰੇ ਦਾ ਸੰਕਲਪ ਮਿਲਿਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਜੋ ਵਿਚਾਰਧਾਰਾ ਸੀ ਉਹ ਕ੍ਰਾਂਤੀਕਾਰੀ ਸੀ। ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਕ੍ਰਾਂਤੀਕਾਰੀ ਵਿਚਾਰਧਾਰਾ ਦੇ ਨਾਲ ਕਾਫੀ ਰਾਜਿਆਂ ਦੇ ਨਾਲ ਟੱਕਰ ਲਈ, ਸਮਾਜ ਸੁਧਾਰ ਕੰਮ ਕੀਤੇ ਅਤੇ ਸਮੇਂ ਦੇ ਲਿਖੋ ਲਿਖਾਰੀਆਂ ਨੇ ਸਤਿਗੁਰੂ ਰਵਿਦਾਸ ਜੀ ਮਹਾਰਾਜ, ਕਬੀਰ ਜੀ ਮਹਾਰਾਜ, ਸਾਡੇ ਜਿੰਨੇ ਵੀ ਰਹਿਬਰ ਹੋਏ ਨੇ, ਉਹਨਾਂ ਦੀ ਕ੍ਰਾਂਤੀਕਾਰੀ ਵਿਚਾਰਧਾਰਾ ਨੂੰ ਭਗਤੀ ਲਹਿਰ ਦੇ ਵਿੱਚ ਬਦਲ ਦਿੱਤਾ। ਸੋ ਇਹ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਲਿਖਦੇ ਨੇ, ਇਹ ਕੋਝੀਆਂ ਹਰਕਤਾਂ ਕਰਨੇ ਵਾਲੀ ਗੱਲ ਹੈ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਸਾਡੇ ਉਹ ਸਾਡੇ ਟੀਚਰ ਨੇ, ਅਸੀਂ ਉਹਨਾਂ ਤੋਂ ਸਿੱਖਿਆ ਪ੍ਰਾਪਤ ਕੀਤੀ ਹੈ ਅਤੇ ਸਾਡੇ ਗੁਰੂ ਨੇ, ਅਸੀਂ ਉਹਨਾਂ ਨੂੰ ਗੁਰੂ ਹੀ ਕਹਿ ਕੇ ਸੰਬੋਧਿਤ ਕਰਾਂਗੇ। ਔਰ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਸਾਰੇ ਸਤਿਗੁਰਾਂ ਛੱਤੀ ਸਤਿਗੁਰਾਂ ਦੀ ਉਹਦੇ ਵਿੱਚ ਬਾਣੀ ਹੈ। ਅਤੇ ਜੇ ਆਪਾਂ ਬਾਕੀ ਗੁਰੂਆਂ ਨੂੰ ਗੁਰੂ ਮੰਨਦੇ ਹਾਂ ਤਾਂ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਸਾਨੂੰ ਪ੍ਰੇਰਨਾ ਮਿਲਦੀ ਹੈ, ਸਾਨੂੰ ਉਹਨਾਂ ਨੂੰ ਵੀ ਗੁਰੂ ਕਹਿਣਾ ਚਾਹੀਦਾ। ਅਤੇ ਜਿਹੜੇ ਇਸ ਤਰ੍ਹਾਂ ਦੀ ਹਰਕਤ ਕਰਦੇ ਨੇ ਉਹਨਾਂ 'ਤੇ ਆਪਾਂ ਕਈ ਵਾਰੀ ਕੰਟਰੋਵਰਸੀ 'ਚ ਪਰਚੇ ਵੀ ਕਰਵਾਏ ਨੇ ਅਤੇ ਬਾਅਦ 'ਚ ਮਾਫੀਆਂ ਵੀ ਮੰਗਦੇ ਨੇ, ਅਤੇ ਉਹਨਾਂ ਨੂੰ ਬੇਨਤੀ ਆ ਕਿ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਨਾ ਕਰਨ।
ਚੇਅਰਮੈਨ ਸਾਹਿਬ, ਜਿਹੜੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਗੁਰਪੁਰਬ ਮਨਾ ਰਹੀਆਂ ਅਤੇ ਜਿਹੜੇ ਉਹ ਪ੍ਰਚਾਰਕ ਸੱਦਦੇ ਆ ਜਾਂ ਕੀਰਤਨੀ ਜਥੇ ਸੱਦਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਸਮੇਂ ਵਿੱਚ ਬਹੁਤ ਸਾਰੇ ਪ੍ਰਚਾਰਕ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਿਰਾਦਰ ਕਰ ਜਾਂਦੇ ਆ ਜਾਂ ਭਗਤ ਕਹਿ ਕੇ ਸੰਬੋਧਨ ਕਰਦੇ। ਕੀ ਇਹ ਕਮੇਟੀਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਉਹਨਾਂ ਪ੍ਰਚਾਰਕਾਂ ਨੂੰ ਹੀ ਬੁਲਾਉਣ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਨ ਕਰਦੇ ਆ?
ਬਿਲਕੁਲ ਜੀ, ਜਿਸ ਤਰ੍ਹਾਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ ਕੋਈ ਬਾਹਰੀ ਪ੍ਰਚਾਰਕ ਆ ਕੇ ਜਾਂ ਰਾਗੀ ਢਾਡੀ ਕੀਰਤਨੀ ਜੱਥਾ ਆ ਕੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਨਹੀਂ ਕਹਿੰਦਾ, ਭਗਤ ਕਹਿ ਕੇ ਸੰਬੋਧਿਤ ਕਰਦਾ, ਅਤੇ ਉਹਨਾਂ ਪ੍ਰਬੰਧਕ ਕਮੇਟੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਉਹ
ਸਰ, ਕੀ ਪਰਚਾ ਫਿਰ ਕਮੇਟੀਆਂ 'ਤੇ ਵੀ ਹੋਣਾ ਚਾਹੀਦਾ ਵੀ ਜਿਹੜੇ ਵੀ ਇਹਨਾਂ ਪ੍ਰਚਾਰਕਾਂ ਨੂੰ ਬੁਲਾਉਂਦੇ ਆ, ਜਾਂ ਫਿਰ ਇਕੱਲਾ ਭਗਤ ਕਹਿਣ ਵਾਲੇ 'ਤੇ ਹੋਊਗਾ?
ਬਿਲਕੁਲ ਜੀ, ਹੁਣ ਅੱਗੇ ਤੋਂ ਤੁਹਾਡੀ ਗੱਲ ਨੂੰ ਇਹ ਨੋਟ ਕਰਦੇ ਹਾਂ ਕਿ ਉਹਨਾਂ ਨੂੰ ਵੀ ਇੱਕ ਸੌ ਵੀਹ ਵੀਹ ਦੇ ਵਿੱਚ ਲਿਆ ਕੇ ਫਿੱਟ ਕੀਤਾ ਜਾਵੇ ਤਾਂ ਕਿ ਉਹ ਵੀ ਆਪਣੇ ਆਪ ਨੂੰ ਸੁਧਾਰਨ। ਕਿ ਆਪਾਂ ਤਾਂ ਵਾਰ-ਵਾਰ ਇਹ ਅਪੀਲ ਕਰਦੇ ਹਾਂ, ਪਿਛਲੀ ਵਾਰੀ ਵੀ ਆਪਾਂ ਕੀਤੀ ਸੀ ਵੀ ਰਾਗੀ ਢਾਡੀ ਕੀਰਤਨੀ ਜੱਥੇ ਉਹੀ ਸੱਦੇ ਜਾਣ ਜੋ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਕਾਰ ਸਹਿਤ ਦਿਲੋਂ ਗੁਰੂ ਕਹਿ ਕੇ ਸੰਬੋਧਿਤ ਕਰਦੇ ਹੋਣ।
ਬਾਕੀ ਲਾਸਟ 'ਤੇ ਪ੍ਰਧਾਨ ਸਾਹਿਬ, ਚੇਅਰਮੈਨ ਸਾਹਿਬ, ਜਿਹੜਾ ਕਾਂਸ਼ੀ ਬਨਾਰਸ ਤੋਂ ਹੁਕਮਨਾਮਾ ਆਪਾਂ ਨੂੰ ਆਉਂਦਾ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ, ਜਿਵੇਂ ਮਾਘ ਦੀ ਪੁੰਨਿਆ ਦੇ ਉੱਤੇ ਹਰ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਂਦਾ, ਅਤੇ ਕੁਝ ਪੋਸਟ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ ਕਿ ਕੁਝ ਚੈਨਲ ਵਾਲੇ ਜਾਂ ਕੁਝ ਮਹਾਂਪੁਰਸ਼ ਜਿਹੜੇ ਤੇਰ੍ਹਾਂ ਤਰੀਕ ਦਾ ਮੈਸੇਜ ਦੇ ਰਹੇ ਆ ਜਾਂ ਕਹਿੰਦੇ ਕਿ ਤੇਰ੍ਹਾਂ ਨੂੰ ਹੀ ਮਨਾਉਣਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਦੇਖੋ, ਸਾਡਾ ਸਮਾਜ ਪੜ੍ਹ ਲਿਖ ਰਿਹਾ, ਬਹੁਤ ਵਧੀਆ ਗੱਲ ਆ, ਸਮਝਦਾਰ ਬਣ ਰਿਹਾ, ਬਹੁਤ ਵਧੀਆ ਗੱਲ ਆ। ਅਤੇ ਕੁਛ ਗੱਲਾਂ ਜੋ ਪਹਿਲਾਂ ਤੋਂ ਪ੍ਰਚਲਿਤ ਨੇ ਅਸੀਂ ਬਹੁਤ ਸਾਰੀਆਂ ਛੱਡੀਆਂ, ਅਤੇ ਪਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕਰ ਕਰਕੇ ਚੁੱਕਾ ਵੀ ਜਿਸ ਤਰ੍ਹਾਂ ਮਹਾਤਮਾ ਬੁੱਧ ਜੀ ਹੋ ਗਏ, ਗੁਰੂ ਨਾਨਕ ਦੇਵ ਜੀ ਹੋ ਗਏ, ਗੁਰੂ ਰਵਿਦਾਸ ਮਹਾਰਾਜ, ਗੁਰੂ ਕਬੀਰ ਜੀ ਮਹਾਰਾਜ, ਭਗਵਾਨ ਵਾਲਮੀਕੀ ਮਹਾਰਾਜ, ਇਹ ਸਾਰੇ ਜੋ ਮਹਾਂਪੁਰਸ਼ ਨੇ ਇਹਨਾਂ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਵਸ, ਉਹ ਪੁੰਨਿਆਂ ਵਾਲੇ ਦਿਨ ਹੀ ਮਨਾਇਆ ਜਾਂਦਾ। ਸੋ ਸਾਨੂੰ ਇਹ ਜੋ ਪ੍ਰਚਲਿਤ ਰੀਤ ਆ, ਇਹ ਬੜੀ ਇਤਿਹਾਸਿਕ ਆ, ਸਾਨੂੰ ਇਹਨਾਂ ਨੂੰ ਨਹੀਂ, ਇਸ ਰੀਤ ਨੂੰ ਨਹੀਂ ਛੱਡਣਾ ਚਾਹੀਦਾ। ਪਰ ਜਿਹੜੇ ਸਾਥੀ ਜਾਂ ਹੋਰ ਪ੍ਰਬੰਧਕ ਕਮੇਟੀਆਂ ਜਾਂ ਕੁਛ ਸਾਡੇ ਸੰਤ ਸਮਾਜ ਸਤਿਕਾਰਯੋਗ ਜਾਂ ਸਾਡੇ ਬਾਹਰ ਬੈਠੇ ਕੁਛ ਸਾਥੀ ਇੱਕ ਤਰੀਕ ਫਿੱਟ ਕਰਨਾ ਚਾਹੁੰਦੇ ਨੇ, ਤਾਂ ਉਹ ਜੇ ਕਰਨਾ ਚਾਹੁੰਦੇ ਨੇ, ਬਟ ਨਾ ਉਹਦੇ ਸਾਨੂੰ ਪੂਰੇ ਸਮਾਜ ਦੀ ਇੱਕ ਮੀਟਿੰਗ ਹੋਣੀ ਚਾਹੀਦੀ ਆ, ਜਿਹਦੇ ਵਿੱਚ ਸਾਰਿਆਂ ਦੀ ਇੱਕ ਸਲਾਹ ਹੋਣੀ ਚਾਹੀਦੀ ਆ, ਤਾਂ ਫਿਰ ਹੀ ਕੋਈ ਆਪਾਂ ਨੂੰ ਪਾਸ ਕਰਨਾ ਚਾਹੀਦਾ। ਜੋ ਵੀ ਕਾਂਸ਼ੀ ਬਨਾਰਸ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੋਂ ਹੁਕਮਨਾਮਾ ਜਾਰੀ ਹੁੰਦਾ, ਸਾਨੂੰ ਉਹ ਮੰਨਣਾ ਚਾਹੀਦਾ। ਸੋ ਸਾਨੂੰ ਮਾਣ ਵਾਲੀ ਗੱਲ ਹੋਵੇਗੀ ਜੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸਾ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਇਤਿਹਾਸਿਕ ਸਥਾਨ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ, ਜੋ ਇਹ ਬਣ ਕੇ ਤਿਆਰ ਹੋ ਰਿਹਾ। ਇਹ ਵੀ ਇੱਕ ਕਾਂਸ਼ੀ ਬਨਾਰਸ ਦੇ ਸੰਬੰਧ ਦੇ ਨਾਲ ਇੱਥੇ ਉਹਦੇ ਨਾਲ ਅਟੈਚ ਇੱਕ ਕਹਿ ਲਓ ਵੀ ਅਕਾਲ ਤਖਤ ਤੁਹਾਡਾ ਬਣ ਜਾਣਾ, ਜਿਸ ਦਾ ਪਹਿਲਾਂ ਸਾਡੀ ਪ੍ਰਬੰਧਕ ਕਮੇਟੀ ਨੇ ਨਾਂ ਸੋਚਿਆ ਤਖਤੇ ਬੇਗਮਪੁਰਾ। ਸੋ ਇਹ ਤਖਤੇ ਬੇਗਮਪੁਰਾ ਜਲਦ ਹੀ ਬਣ ਕੇ ਤਿਆਰ ਹੋਵੇਗਾ। ਸੋ ਜਿਸ ਦੀ ਜਿਸ ਤਰ੍ਹਾਂ ਕਾਂਚੀ ਬਨਾਰਸ ਤੋਂ ਹੁਕਮਨਾਮਾ, ਇਸੇ ਤਰ੍ਹਾਂ ਵੀ ਸਮੁੱਚੇ ਸਮਾਜ ਨੂੰ ਇੱਕ ਸੰਦੇਸ਼ ਇੱਥੋਂ ਜਾਰੀ ਹੋਇਆ।
ਚੇਅਰਮੈਨ ਸਾਹਿਬ, ਜਿਵੇਂ ਤੁਸੀਂ ਬਹੁਤ ਵੱਡੀ ਜਾਣਕਾਰੀ ਦਿੱਤੀ ਹੈ ਕਿ ਸਮਾਜ ਦਾ ਇੱਕ ਤਖਤ ਜਿਹੜਾ ਇੱਥੋਂ ਹੁਕਮਨਾਮੇ ਜਾਰੀ ਹੋਇਆ ਕਰਨਗੇ ਕਿ ਕਾਂਚੀ ਬਨਾਰਸ ਦੇ ਨਾਲ ਮਿਲ ਕੇ ਹੀ ਸਾਰੇ, ਮਤਲਬ ਜਿੱਦਾਂ ਉੱਥੋਂ ਹੁਕਮਨਾਮਾ ਆਉਂਦਾ ਉਸ ਨੂੰ ਵੀ ਅੱਗੇ ਲਾਗੂ ਕੀਤਾ ਜਾਊਗਾ, ਯਾਨੀ ਕਿ ਬਿਲਕੁਲ ਰਲ ਮਿਲ ਕੇ ਉਹਨਾਂ ਨਾਲ ਕੀਤਾ ਜਾਊਗਾ ਜੀ।
ਬਿਲਕੁਲ ਜੀ, ਅਸੀਂ ਸਮਾਜ ਤੋਂ ਬਾਹਰ ਨਹੀਂ ਹੈਗੇ। ਜਿੱਥੇ ਵੀ ਸਮਾਜ ਦੇ ਸੰਤ ਸਮਾਜ, ਸਮਾਜ ਨੂੰ ਸੇਧ ਦੇਣ ਵਾਲੇ, ਸਮਾਜ ਨੂੰ ਇਕਜੁੱਟ ਕਰਨ ਵਾਲੇ ਸੰਤ ਸਮਾਜ ਨੇ, ਅਸੀਂ ਉਹਨਾਂ ਦੇ ਹਮੇਸ਼ਾ ਨਾਲ ਚੱਲੇ ਹਾਂ ਅਤੇ ਹਮੇਸ਼ਾ ਨਾਲ ਰਵਾਂਗੇ।
ਲਾਸਟ 'ਤੇ ਜੀ, ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ 'ਤੇ ਸਮੂਹ ਸੰਗਤਾਂ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਆ?
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਜੋ ਸੰਗਤਾਂ ਪ੍ਰਚਾਰਕ ਸਾਦੀਆਂ ਨੇ, ਕੀਰਤਨੀ ਜਥੇ ਸਾਦੀਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਪ੍ਰਚਾਰ ਪ੍ਰਸਾਰ ਕਰਦੇ ਨੇ। ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ, ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਜਿੰਨੇ ਵੀ ਸਾਡੇ ਸਮਾਜ ਦੇ ਵਿੱਚ ਪੜ੍ਹਾਈ ਕਰ ਰਹੇ ਬੱਚੇ ਨੇ, ਉਹਨਾਂ ਨੂੰ ਬੇਨਤੀ ਆ ਕਿ ਪੜ੍ਹੋ, ਵੱਧ ਤੋਂ ਵੱਧ ਪੜ੍ਹਾਈ ਕਰਕੇ ਇਸ ਦੇਸ਼ ਦੇ ਹੁਕਮਰਾਨ ਬਣੋ, ਘੱਟ ਤੋਂ ਘੱਟ I P S, I A S ਅਫਸਰ ਬਣੋ, ਨਸ਼ਿਆਂ ਤੋਂ ਦੂਰ ਰਹੋ, ਸਮਾਜ ਨੂੰ ਸੇਧ ਦੇਵੋ ਔਰ ਸਮਾਜ ਦੇ ਵਿੱਚ ਵਿਚਰ ਕੇ ਜਿਸ ਤਰ੍ਹਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ ਅੱਗੇ ਤੋਰਿਆ, ਸਮਾਜ ਲਈ ਕੰਮ ਕੀਤੇ, ਇਸੇ ਤਰ੍ਹਾਂ ਸਮਾਜ ਦੇ ਜੋ ਸਾਡੇ ਗੁਣੀ ਗਿਆਨੀ ਨੇ ਜਾਂ ਜੁਝਾਰੂ ਸਾਥੀ ਕੌਮ ਲਈ ਗੱਲ ਕਰਦੇ ਨੇ, ਜਾਂ ਜਿਹੜੇ ਕੋਈ ਵੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣੇ, ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਣ, ਨਸ਼ਿਆਂ ਤੋਂ ਦੂਰ ਰੱਖਣ ਅਤੇ ਸਮਾਜ ਅਤੇ ਕੌਮ ਲਈ ਕੰਮ ਕਰਨ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਦਿੱਤੀ। ਲਾਸਟ 'ਤੇ ਚੈਨਲ ਜਿਹੜੇ ਆਪਣੇ ਚੱਲਦੇ ਇਹਨਾਂ ਬਾਰੇ ਦੋ ਸ਼ਬਦ ਜ਼ਰੂਰ ਬੋਲੋ ਜੀ।
ਦੇਖੋ ਜੀ, ਉਹ ਤਾਂ ਮੈਂ ਪਹਿਲਾਂ ਬੋਲਣਾ ਚਾਹੁੰਦਾ ਸੀ, ਬਟ ਜਿਸ ਤਰ੍ਹਾਂ ਬਾਈ ਨਿਊਜ਼ ਚੈਨਲ ਜੱਸੀ ਗੁੱਡੂ ਜੀ, ਤੁਸੀਂ ਦਿਨ ਰਾਤ ਸਮਾਜ ਲਈ ਮਿਹਨਤ ਕਰਦੇ ਨੇ ਔਰ ਹਰ ਜਗ੍ਹਾ ਪਹੁੰਚਦੇ ਨੇ। ਸਮਾਜ ਦੀ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਚਾਹੇ ਉਹ ਕੋਈ ਐਜੀਟੇਸ਼ਨ ਹੋ ਜਾਵੇ, ਧਾਰਮਿਕ ਪ੍ਰੋ ਪ੍ਰੋਗਰਾਮ ਹੋ ਜਾਵੇ, ਉਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ, ਸਮਾਜ ਨੂੰ ਸੇਧ ਦਿੰਦੇ ਹੋ, ਸਹੀ ਜਾਣਕਾਰੀ ਦਿੰਦੇ ਹੋ। ਆਪ ਦੋਨਾਂ ਦਾ ਚੈਨਲਾਂ ਦਾ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਔਰ ਸ਼੍ਰੋਮਣੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।